ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਬਾਬਾ ਸੀ ਬੜਾ ਮਸ਼ਹੂਰ ਪੰਜਾਬ ਦੇ ਵਿੱਚ, ਜਿਹਦਾ ਨਾਮ ਆ ਬਲਜਿੰਦਰ ਸਿੰਘ, ਤੁਸੀਂ ਜਾਣਦੇ ਹੀ ਹੋ। ਪਰ ਉਹਦੇ ਜਿਹੜੇ ਪਿਤਾ ਜੀ ਨੇ ਵੱਡੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਡੇ ਸਾਹਮਣੇ ਧਰੂੰਗਾ। ਤਾਂ ਜਿਹੜੀ ਉਹਦੀ ਪੋਲ ਖੁੱਲ੍ਹੀ ਆ ਉਹਨਾਂ ਦੇ ਘਰ ਦੇ ਵਿੱਚੋਂ, ਤਾਂ ਉਹ ਬੜੀ ਦੇਖਣ ਵਾਲੀ ਗੱਲ ਆ। ਮੈਂ ਕਹਿੰਦਾ ਵੀ ਜਿਵੇਂ ਹਿਲਾ ਦੇਣ ਵਾਲੀ ਗੱਲ ਆ, ਆਪਦੇ ਪਿਤਾ ਜੀ ਨੂੰ, ਆਪਦੇ ਮਾਂ ਪਿਓ ਨੂੰ, ਯਾਨੀ ਉਹਨਾਂ ਨੇ ਕਿਵੇਂ ਮਤਲਬ ਦੁਰਦਸ਼ਾ ਕੀਤੀ ਆ ਇਸ ਬਾਬੇ ਨੇ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਮੁਕਾਮ ਤੱਕ ਪਹੁੰਚਾਇਆ। ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਉਹਦੇ ਪਿਤਾ ਜੀ ਦੇ ਜਿਹੜੇ ਬੋਲੇ ਹੋਏ ਸ਼ਬਦ ਕਿ ਉਹਨਾਂ ਦੀ ਜ਼ਿੰਦਗੀ ਦੀ ਅਸਲ ਦੁਰਦਸ਼ਾ ਉਹ ਕਿਵੇਂ ਕੀਤੀ ਆ। ਤਾਂ ਮੈਂ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਚਲਾਉਣਾ ਚਾਹੂੰਗਾ, ਤਾਂ ਦੇਖੋ ਤੁਹਾਡੀ ਸਕਰੀਨ ਦੇ ਉੱਪਰ।
ਤਸਵੀਰ ਸੋਹਣੀ ਨਹੀਂ ਹੈਗੀ, ਬਹੁਤ ਵੱਡੇ ਸਵਾਲ ਨੇ। ਬੁੱਢਾ ਬਾਪ ਜਿਹੜਾ ਰੋਜ਼ ਸਵੇਰੇ 3 ਵਜੇ ਉੱਠਦਾ ਹੈ, ਨਿਤਨੇਮ ਕਰਦਾ ਹੈ, ਪਾਠ ਕਰਦਾ ਹੈ, ਗੁਰਦੁਆਰੇ ਜਾਂਦਾ ਹੈ, ਦੇਗ ਵਰਤਾਉਂਦਾ ਹੈ, ਤਾਂ ਸ਼ਾਮ ਨੂੰ ਆ ਕੇ ਆਪਣੀ ਰਹਿਰਾਸ ਕਰਕੇ, ਰੋਟੀ ਖਾ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਸੋਹਿਲਾ ਸਾਹਿਬ ਦਾ ਪਾਠ ਕਰਕੇ ਘਰੇ ਸੌਂ ਜਾਂਦਾ ਹੈ। ਪਰ ਪੁੱਤ ਬਾਬਾ ਬਣ ਗਿਆ। ਪੁੱਤ ਨੇ 15-20 ਸਾਲਾਂ ਬਾਅਦ
ਤੁਹਾਨੂੰ ਇਸ ਗੱਲ ਦਾ ਇਲਮ ਹੈਗਾ ਕਿ ਅਸੀਂ ਪੱਤਰਕਾਰ ਤੁਹਾਡੇ ਘਰ ਅੱਜ ਕਿਉਂ ਆਏ ਹਾਂ?
ਨਹੀਂ ਜੀ, ਨਹੀਂ। ਆ ਸਕਦੇ, ਇੱਥੇ ਮਿਲ ਕੇ ਆ ਸਕਦੇ ਹਾਂ।
ਤੁਹਾਨੂੰ ਇਹ ਪਤਾ ਹੈਗਾ ਕਿ ਤੁਹਾਡਾ ਜਿਹੜਾ ਮੁੰਡਾ ਹੈਗਾ, ਜੋ ਬਲਜਿੰਦਰ ਸਿੰਘ ਹੈ, ਉਹਨੂੰ ਅੱਜ ਕੱਲ੍ਹ ਜੋ ਲੋਕ ਬਾਬਾ ਬਲਜਿੰਦਰ ਸਿੰਘ ਕਹਿੰਦੇ ਆ, ਤੁਹਾਨੂੰ ਇਹ ਪਤਾ ਹੈਗਾ ਕਿ ਉਹਨਾਂ ਨੇ ਕੀ ਕੀਤਾ, ਉਹਨਾਂ ਤੇ ਇਲਜ਼ਾਮ ਲੱਗੇ ਹੋਏ ਆ?
ਹਾਂਜੀ। ਹਾਂਜੀ। ਇਲਜ਼ਾਮ ਦਾ ਸਾਨੂੰ ਪਤਾ ਲੱਗਿਆ ਜੀ ਵੀ ਕੋਈ ਲੜਕੀ ਲੁੜਕੀ ਬਾਰੇ ਇਲਜ਼ਾਮ ਲਾਇਆ ਹੈ ਵੀ। ਜਾਣੀ ਇੰਨੇ ਮਾੜੇ ਤਾਂ ਹੈ ਨਹੀਂ ਥੇ, ਜਾਣੀ ਪਤਾ ਨਹੀਂ ਕੋਈ ਕੁਦਰਤੀ ਗੱਲ ਹੁੰਦੀ ਹੈ, ਹੋ ਵੀ ਸਕਦੇ ਆ ਬਾਹਰ।
ਤਾਂ ਦੇਖੋ, ਉਹਨਾਂ ਨੇ ਕਿਹਾ ਵੀ ਹੋ ਸਕਦਾ, ਹੋ ਸਕਦਾ ਵੀ ਯਾਨੀ ਉਹਨੇ ਜਿਹੜਾ ਇਹ ਕੰਮ ਕੀਤਾ ਸੀ, ਇੱਕ ਕੁੜੀ ਦੇ ਨਾਲ ਜਿਹੜਾ ਕਿ ਹਰਕਤ ਕੀਤੀ ਸੀ, ਉਹ ਤੁਹਾਨੂੰ ਪਤਾ ਹੀ ਹੈ, ਮੈਂ ਨਹੀਂ ਬੋਲਣਾ ਚਾਹੁੰਦਾ ਆਪਣੇ ਚੈਨਲ ਤੇ। ਪਰ ਜਿਹੜੀ ਹਰਕਤ ਦੀ ਗੱਲ ਕੀਤੀ ਗਈ ਹੈ, ਉਹਦੇ ਪਿਤਾ ਜੀ ਨੇ ਮੰਨਿਆ ਵੀ ਇਹ ਗੱਲ ਹੋ ਸਕਦੀ ਨਹੀਂ, ਕਰੀ ਹੋ ਸਕਦੀ ਹੈ। ਤਾਂ ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਬਾਬੇ ਹੁੰਦੇ ਨੇ, ਇਹਨਾਂ ਨੇ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਆ ਸਾਡੇ ਪੰਜਾਬ ਦੀ, ਇਹਨੂੰ ਬੜਾ ਹੀ ਯਾਨੀ ਮੈਂ ਕਹੂੰਗਾ ਵੀ ਬਦਨਾਮ ਕੀਤਾ ਹੋਇਆ। ਜਿਵੇਂ ਕਿ ਪਹਿਲਾਂ ਤੋਂ ਤੁਹਾਡੇ ਸਾਹਮਣੇ ਹੀ ਆ ਪੂਰੇ ਸੰਸਾਰ ਦੇ ਵਿੱਚ ਸਰਸੇ ਵਾਲੇ ਤੋਂ ਲੈ ਕੇ ਪਤਾ ਨਹੀਂ ਕਿੰਨੇ ਕੁ ਦੇ, ਹਾਲਾਂਕਿ ਨਾਮ ਹੀ ਨਹੀਂ ਲੈ ਸਕਦੇ, ਇੰਨੇ ਯਾਨੀ ਇਹ ਗੰਦ ਪਾਏ ਨੇ ਬਾਬਿਆਂ ਨੇ, ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਾਡੇ ਗੁਰੂਆਂ ਦਾ ਨਾਮ ਮਿੱਟੀ ਦੇ ਵਿੱਚ ਮਿਲਾਉਣ ਵਾਲੀ ਗੱਲ ਕੀਤੀ ਹੋਈ ਹੈ। ਇਹ ਧਰਤੀ ਯੋਧਿਆਂ ਦੀ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ। ਤਾਂ ਮੈਂ ਤੁਹਾਨੂੰ ਜਿਹੜਾ ਇਹ ਬਾਬਾ, ਤਾਂ ਇਹਦੀ ਦੂਜੀ ਵੀਡੀਓ ਕਲਿੱਪ ਇਹਦੇ ਪਿਤਾ ਜੀ ਦੀ ਹੈ ਜਿਹੜੀ, ਉਹ ਵੀ ਤੁਹਾਡੇ ਸਾਹਮਣੇ ਧਰੂੰਗਾ, ਜਿਹੜੀ ਕਿ ਦਿਲ ਨੂੰ ਹਿਲਾ ਦੇਣ ਵਾਲੀ ਗੱਲ ਹੈ। ਇੰਨੀ ਦੁਰਦਸ਼ਾ ਕੀਤੀ ਹੈ ਇਸ ਬਾਬੇ ਨੇ। ਆ ਸੁਣੋ ਸਕਰੀਨ ਦੇ ਉੱਪਰ।
ਜੀ, ਸਾਨੂੰ ਇਹ ਦੱਸਿਓ ਤੁਸੀਂ, ਤੁਹਾਡਾ ਐਕਸੀਡੈਂਟ ਹੋਇਆ ਆ, ਤੁਸੀਂ ਬਿਰਧ ਹੋਏ ਪਏ ਹੋ ਨਾ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਵਰਤਾ ਰਹੇ ਹੋ।
ਹਾਂਜੀ।
5000 ਰੁਪਇਆ ਮਹੀਨਾ ਤੁਸੀਂ ਲੈ ਰਹੇ ਹੋ।
ਹਾਂਜੀ, ਹਾਂਜੀ।
ਤੁਹਾਡੇ ਜਿਹੜੇ ਬੱਚੇ ਨੇ ਬਲਜਿੰਦਰ ਸਿੰਘ, ਉਹਨਾਂ ਦੇ ਉੱਤੇ ਜਿਹੜੇ ਕੇਸ ਲੱਗੇ ਹੋਏ ਨੇ, ਪਰਚਾ ਦਰਜ ਹੋਇਆ, ਬੜੇ ਸੰਗੀਨ ਆਰੋਪ ਨੇ, ਹਨਾ?
ਹਾਂ।
ਉਹਨਾਂ ਦੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਸੀਗੀ।
ਹਾਂਜੀ।
ਤੁਹਾਡੀ ਜ਼ਿੰਦਗੀ ਇੰਨੀ ਕਿਉਂ ਮਾੜੀ ਹੈ? ਘਰ ਦੇ ਹਾਲਾਤ ਇੰਨੇ ਮਾੜੇ ਕਿਉਂ ਨੇ? ਤੁਸੀਂ ਦੇਗ ਵਰਤਾ ਰਹੇ ਹੋ, ਤੁਹਾਡੇ ਕੋਲ ਬਿਲਕੁਲ ਨਾਤਾ ਨਹੀਂ ਹੈਗਾ, ਬਿਲਕੁਲ ਨਹੀਂ ਆਉਂਦੇ ਜਾਂਦੇ ਤੁਹਾਡੇ ਕੋਲ?
ਜਾਂਦੇ ਲੱਗ ਜਾਏ ਕਿਤੇ ਚੰਡੀਗੜ੍ਹ ਜਾਣਾ ਕਿਤੇ, ਉਹੋ ਜਿਹੇ ਮੌਕੇ ਮਿਲ ਜਾਂਦੇ ਆ। ਅਸੀਂ ਵੀ
ਸਾਲ, ਸਾਲ, 1.5 ਸਾਲ ਬਾਅਦ।
ਹਾਂ, ਅਸੀਂ ਵੀ ਜਾ ਆਉਂਦੇ ਉੱਥੇ। ਹਾਂ। ਚਰਨ ਘਾਟ ਗੁਰਦੁਆਰਾ ਸਾਹਿਬ ਅਸੀਂ
ਲਾਸਟ ਹੁਣ ਤੁਹਾਡੇ ਕੋਲ ਕਦੋਂ ਆਏ ਸੀਗੇ?
ਮੇਰੇ ਖਿਆਲ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਹੋ ਗਏ। ਤੁਹਾਨੂੰ ਨਹੀਂ ਕਦੇ ਕਿਹਾ ਕਿ ਅਸੀਂ ਤੁਹਾਨੂੰ ਘਰ ਪਾ ਦਿੰਦੇ ਹਾਂ ਚੰਗਾ?
ਹੈਂ?
ਬਾਬੇ ਨੇ ਤੁਹਾਨੂੰ ਇਹ ਨਹੀਂ ਕਿਹਾ ਕਦੇ ਕਿ ਘਰ ਪਾ ਦਿੰਦੇ ਹਾਂ ਤੁਹਾਨੂੰ ਵਧੀਆ ਵੀ ਇਸ ਘਰ ਨਾਲੋਂ?
ਨਹੀਂ।
ਨਹੀਂ ਕਿਹਾ।
ਨਹੀਂ ਕਿਹਾ। ਆਹ ਢਹਿਆ ਹੋਇਆ ਦੇਖ।
ਅੱਛਾ, ਤੁਹਾਡੇ ਕੋਲ ਆਂਦੇ ਕਿਉਂ ਨਹੀਂ ਸੀ?
ਆਹ ਦੇਖੋ।
ਢਹਿਆ ਹੋਇਆ ਤੁਸੀਂ।
ਢਹਿਆ ਹੋਇਆ ਹੈ।
ਇਹ ਬਾਬੇ ਨਹੀਂ ਪਾ ਸਕਦੇ ਘਰ। ਇਹ ਜਿਹੜੀ ਆਪਦੀ ਐਸ਼ ਆਰਾਮ ਲੈਣਾ ਸੀ, ਉਹ ਲੈ ਰਿਹਾ। ਹੱਥ ਵਿੱਚ ਉਹਦੇ ਛਾਂਪਾਂ ਪਾਈਆਂ, ਅੱਧਾ ਅੱਧਾ ਕਿਲੋ ਸੋਨਾ ਹੱਥਾਂ ਦੇ ਵਿੱਚ ਟੰਗੀ ਫਿਰਦਾ ਹੈ, ਜਿਹੜਾ ਕਿ ਬੂਬਨਾ ਸਾਧ ਹੈ ਇਹ ਡੇਰੇ ਵਾਲਾ। ਤਾਂ ਇਹ ਜਿਹੜਾ ਪਿਤਾ ਜੀ ਨੇ ਉਹਨਾਂ ਦੇ, ਉਹ ਵਿਚਾਰੇ ਘਰ ਕਹਿ ਰਿਹਾ ਵੀ ਇਹ ਢਹਿ ਰਿਹਾ, ਆ ਢਹਿਆ ਹੋਇਆ ਘਰ ਮੇਰਾ ਵੇਖ ਲਓ। ਇੰਨੀ ਦੁਰਗਤੀ ਕੀਤੀ ਹੈ ਨਾ ਬੰਦੇ ਨੇ। ਮੈਂ ਕਹਿਣਾ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਸਜ਼ਾ ਦਵਾਈ ਹੈ, ਤੇ ਜਿਹੜੀ ਸਜ਼ਾ ਉਹ ਮਾਲਕ ਦੇਊਗਾ, ਸੱਚੇ ਪਾਤਸ਼ਾਹ ਵਾਹਿਗੁਰੂ, ਤਾਂ ਉਹ ਸਜ਼ਾ ਜਿਹੜੀ ਹੈ ਸਾਧ ਤੋਂ ਨਹੀਂ ਝੱਲੀ ਜਾਣੀ। ਜਿਵੇਂ ਕਿ ਕਹਿੰਦੇ ਹੁੰਦੇ ਨੇ, ਜਦੋਂ ਬੰਦਾ ਭੋਗ ਕੋਈ ਭੋਗ ਰਿਹਾ ਹੁੰਦਾ ਨਾ, ਤਾਂ ਇਹ ਮੰਨ ਲਓ ਵੀ ਤੁਸੀਂ ਜਿਹੜਾ ਉਹਨੇ ਕੀਤਾ, ਤਾਂ ਉਹ ਤਾਂ ਚਲੋ ਇੱਕ ਅਲੱਗ ਗੱਲ ਰਹਿ ਗਈ, ਉਹਦੀ ਸਜ਼ਾ ਕਾਨੂੰਨ ਤਾਂ ਦੇ ਹੀ ਰਿਹਾ, ਪਰ ਜਿਹੜੇ ਇਹਦੇ ਭੋਗ ਹੋਰ ਵੀ ਭੋਗਣੇ ਪੈਣਗੇ, ਉਹ ਬੜੇ ਹੀ ਮੈਂ ਕਹਿੰਦਾ ਭਿਅੰਕਰ ਹੋਣਗੇ, ਬੜਾ ਹੀ ਮੈਂ ਕਹਿੰਦਾ ਵੀ ਦਰਦਨਾਕ ਹੋਣੇ ਨੇ। ਆਪਾਂ ਉਹਨਾਂ ਨੂੰ ਅਹਿਸਾਸ ਵੀ ਨਹੀਂ ਕਰ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਇਹ ਇਹਨਾਂ ਸਾਧਾਂ ਨੇ ਗੰਦ ਪਾਇਆ ਸਾਡੇ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਕਹੂੰਗਾ ਜਿਵੇਂ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਸਾਧ ਨੇ ਜਿਹੜਾ ਕਿ ਸਭ ਕੁਝ ਕੀਤਾ, ਤਾਂ ਉਹਦੀ ਸਜ਼ਾ ਪਰਮਾਤਮਾ ਖੁਦ ਵੀ ਦੇਊਗਾ ਤੇ ਦੇ ਵੀ ਰਿਹਾ। ਕਿਉਂਕਿ ਇੱਕ ਬੀਤੇ ਦਿਨ ਪਹਿਲਾਂ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਧਰੀ ਸੀ, ਤਾਂ ਮੈਂ ਤੁਹਾਨੂੰ ਉਹ ਵੀ ਯਾਦ ਕਰਵਾ ਦਿੰਨਾ। ਤਾਂ ਜਿਵੇਂ ਇੱਕ ਨੌਜਵਾਨ ਨੇ, ਪੰਜਾਬ ਦੇ ਇੱਕ ਬੰਦੇ ਨੇ ਗੁਰੂ ਗੋਬਿੰਦ ਸਿੰਘ ਨੂੰ ਮੰਦਾ ਚੰਗਾ ਬੋਲਿਆ ਸੀ, ਤਾਂ ਉਹਦੇ ਨਾਲ ਕੀ ਹੋਇਆ, ਤੁਹਾਡੇ ਸਾਹਮਣੇ ਆਪਣੇ ਚੈਨਲ ਦੇ ਉੱਤੇ ਮੌਜੂਦ ਆ ਉਹ ਵੀਡੀਓ, ਤੁਸੀਂ ਦੇਖ ਸਕਦੇ ਹੋ। ਉਸ ਬੰਦੇ ਦਾ ਸਿੰਘਾਂ ਵੰਨੀਓਂ ਸਿਰ ਖੋਲ੍ਹ ਦਿੱਤਾ ਗਿਆ ਸੀ ਤੇ ਦੂਜੀ ਗੱਲ, ਉਹਦੀਆਂ ਕੂਹਣੀਆਂ ਤੋਂ ਲੈ ਕੇ ਉਹਦਾ ਸਾਰਾ ਪਿੰਡਾ ਯਾਨੀ ਛੱਲੀ ਕਰ ਦਿੱਤਾ ਸੀ। ਤਾਂ ਹੁਣ ਤੁਸੀਂ ਸਮਝੋ ਵੀ ਗੁਰੂਆਂ ਦੇ ਨਾਲ ਜੇ ਕੋਈ ਦੁਸ਼ਪ੍ਰਭਾਵ ਕਰਦਾ ਹੀ ਹੈ, ਮਤਲਬ ਕੋਈ ਗਲਤ ਕੰਮ ਕਰਦਾ, ਜਿਵੇਂ ਗੁਰਦੁਆਰੇ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਸੀ, ਕਿ ਇਹਦੀ ਜਿਹੜੀ ਸਜ਼ਾ ਹੈ ਉਹ ਗੁਰੂ ਸਾਹਿਬ ਨਹੀਂ ਦੇਣਗੇ? ਹਰ ਹੀਲੇ ਦੇਣਗੇ, ਕਿਉਂਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਵੱਡੇ ਵੱਡੇ ਯੋਧਿਆਂ ਦਾ ਜਨਮ ਹੋਇਆ ਤੇ ਸਾਡੇ ਪੀਰਾਂ ਨੇ, ਯਾਨੀ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਮੈਂ ਕਹਿੰਦਾ ਵੀ ਜਗ੍ਹਾ ਜਗ੍ਹਾ ਦੇ ਉੱਤੇ ਖੂਨ ਡੁੱਲਿਆ ਹੋਇਆ ਸਾਡੇ ਯੋਧਿਆਂ ਦਾ। ਤਾਂ ਇਹਨਾਂ ਲੋਕਾਂ ਨੇ ਉਸੇ ਧਰਤੀ ਦੇ ਉੱਤੇ ਰਹਿ ਕੇ ਜਿਹੜੇ ਦੁਸ਼ਕਰਮ ਕਰ ਰਹੇ ਨੇ ਇੰਨੀਆਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ, ਜਿਹੜੀਆਂ ਗੱਲਾਂ ਬਾਤਾਂ ਆਉਂਦੀਆਂ ਨੇ ਸਾਹਮਣੇ, ਪਰ ਮੈਂ ਹੀ ਮਤਲਬ ਆਪਣੇ ਚੈਨਲ ਤੇ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਕਈ ਭੈਣਾਂ, ਕਈ ਮਾਵਾਂ ਸਾਡੇ ਚੈਨਲ ਨੂੰ ਦੇਖਦੀਆਂ ਨੇ, ਸੁਣਦੀਆਂ ਨੇ। ਪਰ ਇਹਨਾਂ ਵਰਗੇ ਅਸੀਂ ਯਾਨੀ ਐਡੇ ਬੇਰਹਿਮ ਨਹੀਂ ਹੈਗੇ ਕਿ ਆਪਣੇ ਮੂੰਹੋਂ ਇੱਕ ਸ਼ਬਦ ਵੀ ਗਲਤ ਕੱਢ ਦਈਏ। ਤਾਂ ਮੈਂ ਚਾਹੂੰਗਾ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਇੰਨੇ ਵਰਤਾਰੇ ਵਰਤ ਰਹੇ ਨੇ, ਸਭ ਤੋਂ ਪਹਿਲਾਂ ਤਾਂ ਸਾਡੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਖੜੀਆਂ ਨੇ, ਤਾਂ ਮੈਂ ਚਾਹੂੰਗਾ ਵੀ ਇਹਨਾਂ ਨੂੰ ਜੇਲ੍ਹ ਨਹੀਂ ਪਹੁੰਚਾਉਣਾ ਚਾਹੀਦਾ। ਇਹਨਾਂ ਦੇ ਨਾਲ ਕਰਨਾ ਕੀ ਚਾਹੀਦਾ? ਇਹਨਾਂ ਨੂੰ ਚੰਗੀ ਤਰ੍ਹਾਂ ਸੋਧਾ ਲਾ ਕੇ, ਜਿਵੇਂ ਆਹ ਬੰਦੇ ਨੂੰ ਦਿੱਤੀ ਹੈ ਸਜ਼ਾ ਜਿਹਨੇ ਗੁਰੂ ਗੋਬਿੰਦ ਸਿੰਘ ਨੂੰ ਗਾਲਾਂ ਕੱਢੀਆਂ ਸੀ, ਉਸੇ ਪ੍ਰਕਾਰ ਇਹ ਸਾਧ ਦਾ ਕੰਮ ਹੋਣਾ ਚਾਹੀਦਾ ਸੀ, ਤਾਂ ਕਿ ਇਹੋ ਜਿਹਾ ਸਾਧ ਦੁਬਾਰੇ ਦੁਨੀਆ ਦੇ ਉੱਤੇ ਇਹੋ ਜਿਹਾ ਕੰਮ ਨਾ ਕੋਈ ਹੋਰ ਕਰ ਸਕੇ ਉਹਨੂੰ ਦੇਖ ਕੇ। ਤਾਂ ਦੇਖੋ ਉਸ ਬੰਦੇ ਨਾਲ ਕੀ ਬੀਤੀ ਆ। ਉਹ ਬੰਦਾ ਹੁਣ ਸਮਝੋ ਵੀ ਗੱਡੀ ਚੜ੍ਹ ਚੁੱਕਿਆ ਹੋਊਗਾ, ਕਿਉਂਕਿ ਉਹਦੀ ਹਾਲਤ ਜਿਹੜੀ ਸੀ ਗੰਭੀਰ ਸੀ। ਉਹਦੀ ਘਰਵਾਲੀ ਨੇ ਦੱਸਿਆ ਵੀ ਸੀ, ਮੈਂ ਆਪਣੇ ਚੈਨਲ ਤੇ ਉਹ ਚਲਾਈ ਵੀ ਹੈ। ਜਿਹੜੇ ਭੈਣ ਭਰਾਵਾਂ ਨੇ ਨਹੀਂ ਦੇਖੀ, ਉਹ ਦੇਖ ਵੀ ਸਕਦੇ ਨੇ। ਸਾਡੇ ਪੰਜਾਬ ਦੀ ਧਰਤੀ ਨੂੰ ਮੈਂ ਕਹਿੰਦਾ ਵੀ ਪੂਰਾ ਬਦਨਾਮ ਕੀਤਾ ਜਾਂਦਾ ਇਹਨਾਂ ਸਾਧਾਂ ਦੁਆਰਾ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।